ਸਿਗਰਟ ਪੀਂਦੇ ਦੋਸਤਾਂ ਵੱਲੋਂ ਹੀ ਕਰ ਦਿੱਤਾ ਗਿਆ ਆਪਣੇ ਦੋਸਤ ਦਾ ਕਤਲ ਕਾਤਲ ਚੜ੍ਹੇ ਪੁਲਸ ਦੇ ਹੱਥੇ ਮਾਮਲਾ ਨਾਬਾ ਸ਼ਹਿਰ ਤੋਂ ਸਾਹਮਣੇ ਆਇਆ ਜਿੱਥੇ ਲੋਹੜੀ ਵਾਲੇ ਦਿਨ ਦੋਸਤਾਂ ਵੱਲੋਂ ਆਪਣੇ ਦੋਸਤ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਆਜੋ ਦੇਖਦੇ ਹਾਂ ਕੀ ਇਹ ਸਾਰਾ ਮਾਮਲਾ ਆਪਸ ਵਿੱਚ ਇਹਨਾਂ ਦੀ ਤਕਰਾਰ ਹੋਜੀ ਉਹ ਵੀ ਮੋਟਾ ਵਗੈਰਾ ਇਹਨਾਂ ਆਪਸ ਦੇ ਵਿੱਚ ਉਹ ਤੋਂ ਵੈਸੋ ਜਿੰਨ ਤੋਂ ਬਾਅਦ ਇਹਨਾਂ ਦੀ ਆਪਸ ਚ ਲੜਾਈ ਹੋ ਗਈ ਸੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਲੰਡੀ-ਨੰਡੀ ਕਰਕੇ ਸੌਂਮ ਤੇ ਉਹਨੇ ਇਹ ਗੁਰਪ੍ਰੀਤਾਂ ਨੂੰ ਹੰਦਾ ਤੇ ਉਹਦੇ ਕਿਰਤ ਮਾਰੀ ਸੀਗੀ ਤੇ ਉਹ ਕਹਿੰਦੇ ਤੇ ਉਜੀ ਸੱਤ ਬੱਜਿੰਗ ਕਰਕੇ ਉਹਦੀ ਮੈਥ ਹੋ ਗਈ ਤੇ ਮਾਮਲਾ ਕਿੰਨਾ ਵੱਡਾ ਹੋ ਗਿਆ ਹੈ ਕੋਈ ਬਾਤ ਹੀ ਨਹੀਂ ਪੈਦੀ ਇਨਾਂ ਦੀ ਆਪਸ ਦੇ ਵਿੱਚ ਹੱਥੋ ਪਾਈ ਹੋਈ ਸੀਗੀ ਤੇ ਉਹਨਾਂ ਦੀ ਆਪਸ ਵਿੱਚ ਤਕਰਾਰ ਲਈ ਕੋਈ ਦੁਬਾਰਾ ਹੱਥੋ ਪਾਈ ਹੋਈ ਸੀ ਉਹ ਤੇ ਉਧਰ ਆਨੇ ਮੁੰਡੇ ਵੀ ਨਹੀਂ ਨਿਕਰੇ ਪਏ ਹੱਥੋ ਪਾਈ ਹੋਈ ਸੀ ਜੱਪ ਚ ਲਾਈ ਹੋਈ ਸੀ ਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਇਹ ਮਾ ਲੜਕੇ ਜੀ ਦਾ 81 ਦਾ ਇਹ ਮੁੰਡੇ ਸੀਗੇ ਨੀ ਪਾਰਟੀ ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ ਉਹ ਤਿੰਨੇ ਜਣੇ ਸੀਗੇ ਇਹਨਾਂ ਦੇ ਵਿੱਚ ਚਾਰ ਤਾਂ ਜਵਨਾਈ ਦੇ ਸਾਡੇ 17 ਸਾਲ ਦੇ ਨੇ 17 ਸਾਲ ਦੇ ਨੇ ਇਹਨਾਂ ਨੂੰ ਜਿਹੜਾ ਮੇਨ ਮੁੰਡੇ ਨੇ ਜੀ ਇਹ ਜਵਨਾਈ ਦੀ ਸੀਗੇ ਉਹਨਾਂ ਦਾ ਜਵਨ ਹੈ। ਇਹ ਇੱਕ ਮੁੰਡਾ ਪੰਜਵਾਂ ਜੀ ਦਾ ਕਾਕਰਾਮ ਉਹ ਵੀ ਉਹਨਾਂ ਦੇ ਲੱਗਿਆ 3 ਸਾਲ ਦੇ। ਹਾਂ ਜੀ। ਇਹਨਾਂ ਨੂੰ ਪੇਸ਼ ਕੀਤਾ। ਗੱਲ ਕੀਤੀ ਦੋਸਤਾਂ ਦੇ ਨਾਲ ਆ ਗਈ ਸੀ ਮੁੰਡੇ ਨਹੀਂ ਉਹਨਾਂ ਦਾ ਬੋਲ ਰਿਹਾ ਜੀ ਉਹ ਆਪਕੋ ਸਪਰੈਂਡ ਸੀਗੇ ਉਹ ਉਹਨਾਂ ਦੀ ਫੈਮਲੀ ਨੂੰ ਵੈਸੇ ਡਾਕ ਸੀਗਾ ਵੀ ਇਹ ਨਾਲ ਲਾ ਜਾ ਕੇ ਵੀ ਉਹਨੇ ਬੰਨੂ ਕਾਹਲ ਕੀਤੀ ਥੀ ਪਰ ਐਦਾਂ ਦੀ ਗੋਈ ਗੱਲ ਨਹੀਂ ਉਹ ਕਹਿੰਨੇ ਆਪਕੋ ਚ ਦੋ ਸੀਗੇ ਦੋ ਪ੍ਰੀਪਰੈਕਟਿਵ ਚ ਲੱਗੇ ਹੋਏ ਨੇ ਤੇ ਇੱਕ ਮੁੰਡਾ ਨਾਲ ਉੱਤੇ ਕੀ ਆ ਬੈਠੀ ਮਿਲ ਕੇ ਆਉਂਦੀ ਹੁੰਦੀ ਹੈ ਜਿਹੜੀ ਉਹਦਾ ਮੱਗਣੀ ਉਹ ਆਪਕੋ ਚ ਗਈ ਤਾਂ ਇਹ ਪਹਿਲਾਂ ਇਹਨਾਂ ਦਾ ਦੂਨੀ ਇਸ ਰਿਪੋਰਟ ਸਿਰਫ ਕੋਈ ਇੱਕ ਆਪਕੋ ਦੇ ਵਿੱਚ ਖਹਿਵਾਜੀ ਹੋਣੀ ਤਾਂ ਆਪਣਾ ਉਹਦਾ ਬੱਚਾ ਸੀ ਇਹਨਾਂ ਨਾਲ ਲੜੀ ਸਿੱਖੀ ਹੋਇਆ ਤੇ ਜਿੰਨ ਟਕਰਾਰ ਵਾਜੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਉਹ ਪਹਿਲਾਂ ਨਾ ਕੋਈ ਨੂੰ ਜਾਂ ਕੋਈ ਜਾਣ ਪਛਾਣ ਨਹੀਂ ਵਾਲਾ ਹਮਲਾ ਕੀਤਾ ਜਾ। ਥਾਮਲਾ ਜੀ ਪਰਚ ਸਹੀ ਦੇ ਕੋਲ ਨੂੰ ਲੈ ਕੇ ਪਰਚ ਮਾਰੀ ਸੀ ਉਹਦੇ ਕੋਲ ਤੇ ਉਹਦੀ ਇਹ ਬੱਕੀ ਚ ਲੱਗੀ ਹੋਈ ਸੀ ਬੈਕ ਸਾਈਡ ਤੇ ਹਾਂਜੀ ਹਾਂ ਆ ਨੰਨੀ ਉਹਦੇ ਪਹਿਲਾਂ ਲੜਾਈ ਚ ਗੜੇ ਮੰਗਦੇ ਅੱਗੇ ਤੇ ਉਹਨੂੰ ਕਰਦੇ ਪੀ ਕਰਦੇ ਇਹਨਾਂ ਦਾ ਜਿਹੜਾ ਤਾਂ ਮੁੰਡਾ ਕਕਰਾਮ ਸੀਗਾ ਜੀ ਇਹ ਇਹਦਾ ਤਾਂ ਦੋ ਦਿਨਾਂ ਪੁਲਿਸਮਾਨ ਨਿੱਕਾ ਜੀ ਜਿਹੜਾ ਦੂਜੇ ਨੂੰ ਮੁੰਡੇ ਨੂੰ ਲੈ ਕੇ ਬਣਾਇਆ ਨੇ ਉਹ ਕੋਰਟ ਪੇਸ਼ ਕਰਨ ਨਹੀਂ ਦੀ ਤੇ ਉਹਨਾਂ ਨੇ ਕਹਿੰਦੇ ਭਾਵੇਂ ਉਹਨਾਂ ਨੇ ਰੀਹੈਡ ਟੁੰਡਾ ਇੱਕ ਚੋਟਾ ਦਿੱਤਾ ਤੇ ਕਿੰਨੇ ਤੋਂ ਦੋ ਦਿਨ ਦੋ ਇਹਨੂੰ ਪਤਾ ਕਰੇ ਤਾਂ ਪਰਿਵਾਰ ਦਾ ਤਾਂ ਦੇਖੋ ਜੀ ਬੱਚੇ ਅੱਜਕੱਲ੍ਹ ਦਾ ਜਿਹੜੇ ਸੋਸ਼ਲ ਮੀਡੀਆ ਤੇ ਸੌਂਗ ਵੀ ਜਰ ਆ ਰਹੇ ਨੇ ਵੈਰੋ ਐਗਰੈਸਿਵ ਨੇਚਰ ਦਾ ਡਿਜੀਟਲ ਲਾਈਟ ਵਗੈਰਾ ਵੀ ਇੱਥੇ ਜ਼ਰੂਰੀ ਬੱਚੇ ਐਗਰੈਸਿਵ ਨੇਚਰ ਬਹੁਤ ਹੋ ਜੇ ਤੇ ਪੇਰੈਂਟਸ ਹੁੰਦਾ ਮੇਰੀ ਇਹੀ ਕੋ ਹਦਾਇਤਾ ਵੀ ਇਹਨੂੰ ਲੋਕ ਧਿਆਨ ਰੱਖਿਆ ਜਾਵੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੇ ਇਹਨੂੰ ਕਿਤੇ ਜਾਂਦੇ ਨੇ ਲੇਟ ਨਾਈਟ ਇਹਨਾਂ ਨੂੰ ਕਦੋਂ ਮੰਨਣ ਤੋਂ ਪੁੱਛਿਆ ਜਾਵੇ